ਅੱਜ ਆਪਾਂ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀਆਂ ਦੇ ਮੁਖਾਰਬਿੰਦ ਵਿੱਚੋਂ ਉਚਾਰਤ ਪਾਵਨ ਬਾਣੀ ਸ੍ਰੀ ਜਪੁਜੀ ਸਾਹਿਬ ਜੀਆਂ ਦੀ ਚੌਂਤੀਵੀਂ ਪੈਂਤੀਵੀਂ ਪੌੜੀ ਦੇ ਸ਼ਬਦਾਰਥ ਸਰਵਣ ਕਰਨੇ ਨੇ। ਇਸ ਤੋਂ ਪਹਿਲਾਂ ਚੌਂਤੀ ਪੌੜੀਆਂ ਦੇ ਸ਼ਬਦਾਰਥ ਸਰਵਣ ਕਰ ਲਏ ਨੇ। ਆਓ ਸਤਿਗੁਰ ਪਾਤਸ਼ਾਹ ਜੀਆਂ ਦੇ ਪਾਵਨ ਪਵਿੱਤਰ ਬਚਨਾਂ ਦੇ ਨਾਲ ਜੁੜਨਾ ਕਰੀਏ। ਸਤਿਗੁਰ ਜੀ ਫਰਮਾਨ ਕਰਦੇ ਹਨ, ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੋ ਕਰਮ। ਸਤਿਗੁਰ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਧਰਮ ਖੰਡ ਕਾ ਇਹੋ ਧਰਮ। ਅਸਲ ਦੇ ਵਿੱਚ ਸਤਿਗੁਰ ਜੀ ਦੀ ਚੌਂਤੀ ਤੋਂ ਲੈ ਕੇ ਸੈਂਤੀ ਪੌੜੀਆਂ ਤਾਈਂ ਸਾਡੇ ਮਨ ਦੀ, ਮਨੁੱਖ ਦੀ ਆਤਮਿਕ ਅਵਸਥਾ ਦੇ ਪੰਜ ਹਿੱਸੇ ਦੱਸੇ ਨੇ। ਖੰਡ ਸ਼ਬਦ ਵੈਸੇ ਦੇ ਪੰਜ ਛੇ ਅਰਥ ਨੇ। ਖੰਡ ਦਾ ਮਤਲਬ ਟੁਕੜਾ ਵੀ ਹੁੰਦਾ ਹੈ, ਖੰਡ ਦਾ ਮਤਲਬ ਗ੍ਰਹਿ ਵੀ ਹੋ ਜਾਂਦਾ ਹੈ, ਖੰਡ ਦਾ ਮਤਲਬ ਕੋਈ ਜ਼ਮੀਨ ਦਾ ਹਿੱਸਾ ਵੀ ਹੁੰਦਾ ਹੈ। ਇੱਥੇ ਖੰਡ ਦਾ ਮਤਲਬ ਸਤਿਗੁਰ ਪਾਤਸ਼ਾਹ ਜੀ ਨੇ ਆਖਿਆ ਸਾਡੇ ਅੰਦਰ ਦੀ ਅਵਸਥਾ, ਆਤਮਿਕ ਅਵਸਥਾ। ਤੇ ਉਹ ਪੰਜ ਅਵਸਥਾਵਾਂ ਨੇ ਜਿਨ੍ਹਾਂ ਵਿੱਚ ਸਤਿਗੁਰਾਂ ਨੇ ਧਰਮ ਖੰਡ, ਗਿਆਨ ਖੰਡ, ਸ਼ਰਮ ਖੰਡ, ਕਰਮ ਖੰਡ ਤੇ ਸੱਚ ਖੰਡ, ਇਹਨਾਂ ਪੰਜਾਂ ਦਾ ਹੁਣ ਵਰਣਨ ਆਉਣਾ ਹੈ। ਜਿਸ ਵਿੱਚ ਸਤਿਗੁਰਾਂ ਨੇ ਧਰਮ ਖੰਡ ਦੀ ਜਿਹੜੀ ਗੱਲ ਹੈ, ਇਹ ਗੱਲ ਇੱਕ 'ਚ ਹੀ ਨਿਬੇੜ ਦਿੱਤੀ ਕਿ ਇਸ ਤੋਂ ਪਹਿਲਾਂ ਅਸੀਂ ਜਿੰਨੀਆਂ ਵੀ ਪਿਛਲੀਆਂ ਤੇਤੀ ਪੌੜੀਆਂ ਸਰਵਣ ਕੀਤੀਆਂ ਨੇ, ਉਹ ਧਰਮ ਖੰਡ ਦੀ ਗੱਲ ਹੈ। ਧਰਮ ਦਾ ਮਤਲਬ ਹੈ ਕਿ ਮਨੁੱਖ ਦੇ ਕਰਤੱਵ ਕੀ ਨੇ, ਮਨੁੱਖ ਦੇ ਫਰਜ਼ ਕੀ ਨੇ। ਮੈਂ ਧਰਮ ਦੇ ਇੱਕ ਦਿਨ ਪਹਿਲਾਂ ਵੀ ਅਰਥ ਕੀਤੇ ਸਨ, ਵੈਸੇ ਅਰਥ ਇਹਦੇ ਬਹੁਤ ਵਿਸ਼ਾਲ ਨੇ। ਧਰਮ ਦਾ ਮਤਲਬ ਹੈ ਮਨੁੱਖ ਦਾ ਫਰਜ਼, ਤੇ ਕੇਵਲ ਮਨੁੱਖ ਨਹੀਂ, ਹਰ ਇੱਕ ਜੀਵ ਦਾ ਫਰਜ਼। ਚੇਤੇ ਰੱਖਣਾ, ਕੀੜੀ ਤੋਂ ਲੈ ਕੇ ਹਾਥੀ ਤੱਕ ਹਰ ਇੱਕ ਜੀਵ ਆਪਣੇ ਧਰਮ ਨੂੰ ਨਿਭਾ ਰਿਹਾ ਹੈ। ਹੁਣ ਬੰਦਾ ਕਹਿੰਦਾ ਜੀ ਉਹਨਾਂ ਦਾ ਧਰਮ ਕੀ ਹੈ? ਚੇਤੇ ਰੱਖਣਾ, ਧਰਮ ਦਾ ਮਤਲਬ ਇਹ ਨਹੀਂ ਹਿੰਦੂ, ਮੁਸਲਿਮ, ਸਿੱਖ, ਈਸਾਈ, ਜੈਨੀ, ਬੋਧੀ, ਇਹ ਇਹ ਧਰਮ ਦੀ ਗੱਲ ਨਹੀਂ। ਧਰਮ ਦਾ ਮਤਲਬ ਹੈ ਸਾਡੇ ਫਰਜ਼, ਜੀਵਾਂ ਦੇ ਫਰਜ਼। ਚੇਤੇ ਰੱਖਣਾ, ਇੱਕ ਚਿੜੀ ਅੰਮ੍ਰਿਤ ਵੇਲੇ ਉੱਡਦੀ ਹੈ, ਉਹ ਇੱਕ ਖੇਤ ਚੋਂ ਇੱਕ ਚੁੰਝ ਵਿੱਚ ਦਾਣਾ ਪਾ ਕੇ ਆਪਣੇ ਆਪਣੇ ਆਲ੍ਹਣੇ ਤੱਕ ਲੈ ਕੇ ਆਉਂਦੀ ਹੈ ਤੇ ਆਪਣੇ ਬੋਟ ਦੇ ਆਪਣੇ ਬੱਚੇ ਦੇ ਮੂੰਹ ਵਿੱਚ ਪਾਉਂਦੀ ਹੈ। ਉਹਨੇ ਕੋਈ ਉਸ ਬੱਚੇ ਨੂੰ ਵੱਡਾ ਕਰਕੇ ਅਫਸਰ ਨਹੀਂ ਲਾਉਣਾ, ਉਹਨੇ ਕੋਈ ਉਹਦੀ ਕਮਾਈ ਨਹੀਂ ਖਾਣੀ। ਚੇਤੇ ਰੱਖਣਾ, ਉਹ ਕੇਵਲ ਤੇ ਕੇਵਲ ਆਪਣਾ ਧਰਮ ਨਿਭਾ ਰਹੀ ਹੈ। ਸਤਿਗੁਰਾਂ ਨੇ ਆਖਿਆ ਇਨਸਾਨ ਤੋਂ ਬਗੈਰ ਬਾਕੀ ਹਰ ਇੱਕ ਜੀਵ ਜੰਤੂ ਪੌਣ ਪਾਣੀ ਧਰਮ ਦੀ ਪਾਲਣਾ ਕਰ ਰਿਹਾ ਹੈ। ਇੱਕ ਬੰਦਾ ਹੀ ਹੈ ਜਿਹੜਾ ਧਰਮ ਤੋਂ ਭਟਕਿਆ ਹੋਇਆ ਹੈ, ਇਹ ਨਹੀਂ ਆਪਣੇ ਕਰ ਨਿਭਾ ਰਿਹਾ। ਲੋਕ ਬੱਚੇ ਛੱਡ ਦਿੰਦੇ ਨੇ ਕਿ ਕਿੰਨੇ ਆਪਾਂ ਘਰਾਂ ਵਿੱਚ ਵੇਖਦੇ ਆ ਕਿੰਨਾ ਕੁਝ ਹੋ ਜਾਂਦਾ ਹੈ, ਨਹੀਂ ਧਰਮ ਨਿਭਾਉਂਦੇ ਆਪਣੇ।
ਤੇ ਵੈਸੇ ਵੀ ਸਾਡੇ ਸਮਾਜ ਦੇ ਪ੍ਰਤੀ ਕੀ ਫਰਜ਼ ਨੇ, ਸਾਡੇ ਇਸ ਧਰਤੀ ਦੇ ਪੌਣ ਪਾਣੀ ਦੇ ਪ੍ਰਤੀ ਕੀ ਫਰਜ਼ ਨੇ, ਸਾਡੇ ਆਪਣੇ ਆਪ ਦੇ ਪ੍ਰਤੀ ਕੀ ਫਰਜ਼ ਨੇ, ਉਹਨਾਂ ਸਾਰੀਆਂ ਨੂੰ ਧਰਮ ਕਿਹਾ ਜਾਂਦਾ ਹੈ। ਤੇ ਜਿੰਨਾ ਆਪਾਂ ਇਸ ਤੋਂ ਪਹਿਲਾਂ ਬਾਣੀ ਦਾ ਜਾਪ ਕੀਤਾ ਨਾ, ਉਹਨਾਂ ਨੇ ਸਤਿਗੁਰਾਂ ਨੇ ਸਾਨੂੰ ਇਹ ਦੁਨਿਆਵੀ ਫਰਜ਼ਾਂ ਤੋਂ ਹੀ ਅਵਗਤ ਕਰਾਇਆ। ਇੱਥੇ ਫਰਮਾਨ ਕੀਤਾ ਕਿ ਧਰਮ ਖੰਡ ਕਾ ਇਹੋ ਧਰਮ, ਜੋ ਕੁਝ ਅਸੀਂ ਇਸ ਤੋਂ ਪਹਿਲਾਂ ਪੜ੍ਹ ਚੁੱਕੇ ਹਾਂ, ਸਰਵਣ ਕਰ ਚੁੱਕੇ ਹਾਂ, ਉਹ ਧਰਮ ਖੰਡ ਵਿੱਚ ਆਉਂਦਾ ਹੈ। ਤੇਤੀ ਪੌੜੀਆਂ ਧਰਮ ਖੰਡ ਦੀ ਵਿਆਖਿਆ ਹੀ ਹੈ। ਸਾਡੇ ਕਰਤੱਵ, ਸਾਡੀਆਂ ਫਰਜ਼, ਸਾਡੀਆਂ ਜ਼ਿੰਮੇਵਾਰੀਆਂ, ਉਹਨਾਂ ਦੀ ਗੱਲ ਸਤਿਗੁਰਾਂ ਨੇ ਇਸ ਤੋਂ ਪਹਿਲਾਂ ਕਰ ਦਿੱਤੀ। ਅਸਲ ਦੇ ਵਿੱਚ ਉਹ ਸਾਰੀ ਧਰਮ ਦੀਆਂ ਹੀ ਗੱਲਾਂ, ਧਰਮ ਖੰਡ ਦੀ ਗੱਲ ਆਉਂਦੀ ਹੈ। ਖੰਡ ਦਾ ਮਤਲਬ ਹੈ ਸਾਡੀ ਅੰਦਰ ਦੀ ਅਵਸਥਾ। ਕਹਿਣ ਲੱਗੇ ਕਿ ਧਰਮ ਖੰਡ ਕਾ ਇਹੋ ਧਰਮ, ਜੋ ਕੁਝ ਅਸੀਂ ਇਸ ਤੋਂ ਪਹਿਲਾਂ ਜਪੁਜੀ ਸਾਹਿਬ ਦੀ ਪਾਵਨ ਬਾਣੀ ਵਿੱਚ ਸਰਵਣ ਕਰ ਚੁੱਕੇ ਹਾਂ, ਇਹ ਧਰਮ ਖੰਡ ਦੀਆਂ ਗੱਲਾਂ ਸਨ। ਇਸ ਤੋਂ ਅਗਲਾ ਜਿਹੜਾ ਸਟੈਪ ਆਉਂਦਾ, ਦੇਖੋ ਪੰਜ ਪੌੜੀਆਂ ਨੇ, ਪੰਜ ਸਟੈਪ ਨੇ, ਅਵਸਥਾ ਹੈ। ਜਿਸ ਤਰ੍ਹਾਂ ਇੱਕ ਬੱਚਾ ਸਕੂਲ 'ਚ ਪੜ੍ਹਦਾ ਹੈ, ਉਹਨੂੰ ਮੈਂ ਪਹਿਲਾਂ ਵੀ ਇੱਕ ਦਿਨ ਕਿਹਾ ਸੀ, ਪਹਿਲੀ ਕਲਾਸ, ਫਿਰ ਦੂਜੀ, ਫਿਰ ਤੀਜੀ, ਫਿਰ ਚੌਥੀ, ਇੱਦਾਂ ਚੜ੍ਹਦਾ ਨਾ। ਤੇ ਹੁਣ ਪਹਿਲੀ ਦੂਜੀ ਕਲਾਸ ਵਾਲੇ ਨੂੰ ਸਿੱਧਾ ਦਸਵੀਂ ਕਲਾਸ ਦੀ ਕਿਤਾਬ ਨਹੀਂ ਦਿੱਤੀ ਜਾ ਸਕਦੀ, ਉਹਨੂੰ ਉੱਥੇ ਤੱਕ ਪਹੁੰਚਾਉਣਾ ਪਏਗਾ ਇੱਕ ਇੱਕ ਕਲਾਸ ਕਰਕੇ। ਹੁਣ ਅਗਲਾ ਜਿਹੜਾ ਖੰਡ ਆਉਂਦਾ ਹੈ, ਅਗਲੀ ਜਿਹੜੀ ਅੰਦਰ ਦੀ ਅਵਸਥਾ ਆਉਂਦੀ ਹੈ, ਉਹ ਹੈ ਗਿਆਨ ਖੰਡ। ਕਹਿਣ ਲੱਗੇ ਗਿਆਨ ਖੰਡ ਦਾ ਕਰਤੱਵ ਵੀ ਅਗਲੀਆਂ ਤੁਕਾਂ ਵਿੱਚ ਸਤਿਗੁਰਾਂ ਨੇ ਆਖਿਆ, ਗਿਆਨ ਖੰਡ ਕਾ ਆਖੋ ਕਰਮ। ਹੁਣ ਅਗਲਾ ਜਿਹੜਾ ਹੈ ਉਹ ਗਿਆਨ ਖੰਡ ਦੀ ਗੱਲ ਹੈ। ਸਤਿਗੁਰ ਜੀ ਨੇ ਪੰਜ ਅਵਸਥਾਵਾਂ ਦਾ, ਪੰਜ ਖੰਡਾਂ ਦਾ ਵਰਣਨ ਕੀਤਾ। ਮੈਂ ਪਹਿਲਾਂ ਵੀ ਕਿਹਾ ਧਰਮ ਖੰਡ, ਗਿਆਨ ਖੰਡ, ਸਰਮ ਖੰਡ, ਕਰਮ ਖੰਡ ਤੇ ਸੱਚ ਖੰਡ। ਇਹ ਅਗਲੀਆਂ ਜਿਹੜੀਆਂ ਚਾਰ ਪੌੜੀਆਂ ਨੇ, ਇਹਨਾਂ ਵਿੱਚ ਜ਼ਿਕਰ ਹੈ ਕਿ ਪ੍ਰਭੂ ਦੀ ਮਿਹਰ ਨਾਲ ਮਨੁੱਖ ਸਧਾਰਨ ਹਾਲਤ ਤੋਂ ਉੱਚਾ ਹੋ ਕੇ ਕਿਵੇਂ ਪ੍ਰਭੂ ਨਾਲ ਇੱਕ ਰੂਪ ਹੋ ਸਕਦਾ ਹੈ। ਪਹਿਲਾਂ ਮਨੁੱਖ ਦੁਨੀਆ ਦੇ ਵਿਸ਼ੇ ਵਿਕਾਰਾਂ ਵੱਲੋਂ ਪਰਤ ਕੇ ਆਤਮਾ ਵੱਲ ਝਾਤੀ ਮਾਰਦਾ ਹੈ ਤੇ ਇਹ ਸੋਚਦਾ ਹੈ ਕਿ ਮੇਰੇ ਜੀਵਨ ਦਾ ਕੀ ਪ੍ਰਯੋਜਨ ਹੈ, ਮੈਂ ਕਾਹਦੇ ਵਾਸਤੇ ਧਰਤੀ ਤੇ ਆਇਆ, ਮੈਂ ਸੰਸਾਰ ਤੇ ਆਇਆ ਕਿਉਂ ਆ, ਮੇਰੇ ਕੀ ਫਰਜ਼ ਨੇ। ਇਸ ਅਵਸਥਾ ਵਿੱਚ ਮਨੁੱਖ ਇਹ ਵਿਚਾਰਦਾ ਹੈ ਕਿ ਇਸ ਧਰਤੀ ਉੱਤੇ ਜੀਵ ਧਰਮ ਕਮਾਉਣ ਲਈ ਆਏ ਨੇ। ਤਾਂ ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ, ਆਪਾਂ ਜਿਹੜਾ ਰਾਤ ਵਾਲੀ ਪੌੜੀ ਵਿੱਚ ਸਰਵਣ ਕੀਤਾ ਵੀ ਧਰਤੀ ਧਰਮ ਕਮਾਉਣ ਦੀ ਜਗ੍ਹਾ ਹੈ। ਅਕਾਲ ਪੁਰਖ ਦੇ ਦਰ ਤੇ ਜੀਵਾਂ ਦੇ ਆਪੋ ਆਪਣੇ ਕੀਤੇ ਕਰਮਾਂ ਅਨੁਸਾਰ ਨਿਬੇੜਾ ਹੁੰਦਾ ਹੈ। ਜਿਨ੍ਹਾਂ ਗੁਰਮੁਖਾਂ ਉੱਤੇ ਅਕਾਲ ਪੁਰਖ ਦੀ ਬਖਸ਼ਿਸ਼ ਹੁੰਦੀ ਹੈ, ਉਹ ਉਸ ਦੀ ਹਜ਼ੂਰੀ ਵਿੱਚ ਸੋਭਦੇ ਨੇ, ਮੁਖ ਉਜਲਾ ਲੈ ਕੇ ਜਾਂਦੇ ਨੇ। ਇੱਥੇ ਦੁਨੀਆ ਵਿੱਚ ਆਦਰ ਜਾਂ ਨਰਾਦਰੀ ਇਹਦਾ ਕੋਈ ਮੁੱਲ ਨਹੀਂ।
ਉਹੀ ਆਦਰ ਵਾਲੇ ਹਨ ਜੋ ਅਕਾਲ ਪੁਰਖ ਦੇ ਦਰ ਤੇ ਪ੍ਰਵਾਨ ਹੁੰਦੇ ਨੇ। ਜਿਵੇਂ ਜਿਵੇਂ ਮਨੁੱਖ ਦੀ ਸੁਰਤ ਇਹੋ ਜਿਹੇ ਖਿਆਲਾਂ ਵਿੱਚ ਜੁੜਦੀ ਹੈ, ਤਿਵੇਂ ਤਿਵੇਂ ਉਹ ਅੰਦਰੋਂ ਸਵਾਰਥ ਦੀ ਗੰਢ ਖੁੱਲਦੀ ਖੁੱਲ੍ਹਦੀ ਜਾਂਦੀ ਹੈ। ਮਨੁੱਖ ਪਹਿਲਾਂ ਮਾਇਆ ਵਿੱਚ ਮਸਤ ਰਹਿਣ ਕਰਕੇ ਆਪਣੇ ਆਪ ਨੂੰ ਜਾਂ ਆਪਣੇ ਪਰਿਵਾਰ ਨੂੰ ਹੀ ਆਪਣਾ ਜਾਣਦਾ ਸੀ ਵੀ ਆ ਆ ਹੀ ਮੇਰੇ ਨੇ, ਬਾਕੀ ਦੁਨੀਆ ਦਾ ਮੇਰੇ ਨਾਲ ਕੋਈ ਮਤਲਬ ਨਹੀਂ, ਤੇ ਇਹਨਾਂ ਤੋਂ ਪਰੇ ਹੋਰ ਕਿਸੇ ਵਿਚਾਰ ਵੱਲੋਂ ਨਹੀਂ ਸੀ ਪੈਂਦਾ। ਪਰ ਆਪਣਾ ਧਰਮ ਸਮਝਣ ਤੇ ਆਪਣੀ ਵਾਕਫੀਅਤ ਨੂੰ ਵਧਾਉਣ ਦਾ ਯਤਨ ਕਰਦਾ ਹੈ ਵੀ ਨਹੀਂ, ਇਹ ਸਾਰੀ ਦੁਨੀਆ ਹੀ ਮੇਰਾ ਘਰ ਹੈ। ਧਰਤੀ ਦਾ ਹਰ ਇੱਕ ਜੀਵ ਜੰਤੂ, ਹਰ ਇੱਕ ਪ੍ਰਾਣੀ, ਹਰ ਇੱਕ ਮਨੁੱਖ ਮੇਰੇ ਪਰਿਵਾਰ ਦਾ ਹੀ ਇੱਕ ਮੈਂਬਰ ਹੈ। ਵਿੱਦਿਆ ਤੇ ਵਿਚਾਰ ਦੇ ਬਲ ਨਾਲ ਅਕਾਲ ਪੁਰਖ ਦੀ ਬੇਅੰਤ ਕੁਦਰਤ ਦਾ ਨਕਸ਼ਾ ਅੱਗਾ ਅੱਖਾਂ ਦੇ ਅੱਗੇ ਲਿਆਉਣ ਲੱਗ ਪੈਂਦਾ ਹੈ। ਹੁਣ ਕਿੰਨਾ ਆਪਾਂ ਦੇਖੋ, ਪੌਣ ਪਾਣੀ ਦੀਆਂ ਗੱਲਾਂ, ਖੰਡਾਂ ਬ੍ਰਹਿਮੰਡਾਂ ਦੀਆਂ ਗੱਲਾਂ ਕੀਤੀਆਂ। ਗਿਆਨ ਦੀ ਹਨੇਰੀ ਆ ਜਾਂਦੀ ਹੈ ਮਨੁੱਖ ਦੇ ਅੰਦਰ ਜਦੋਂ ਇਹਨਾਂ ਚੀਜ਼ਾਂ ਨੂੰ ਸਮਝਦਾ ਹੈ, ਜਿਸ ਦੇ ਅੱਗੇ ਸਭ ਵਹਿਮ ਭਰਮ ਉੱਡ ਜਾਂਦੇ ਨੇ। ਹੁਣ ਗਿਆਨ ਦੀ ਦੇਖੋ ਭਾਈ, ਗਿਆਨ ਕੀ ਆਈ ਆਂਧੀ। ਕਬੀਰ ਸਾਹਿਬ ਜੀ, ਸਭੈ ਉਡਾਨੀ ਭਰਮ ਕੀ ਟਾਟੀ, ਰਹੇ ਨਾ ਮਾਇਆ ਬਾਂਧੀ। ਕਹਿਣ ਲੱਗੇ ਇਹ ਵਹਿਮ ਭਰਮ ਇਸ ਗਿਆਨ ਦੀ ਹਨੇਰੀ ਵਿੱਚ ਉੱਡ ਜਾਂਦੇ ਨੇ, ਸਫਾਈ ਹੋ ਜਾਂਦੀ ਹੈ। ਜਿਵੇਂ ਜਿਵੇਂ ਅੰਦਰ ਵਿੱਦਿਆ ਦੁਆਰਾ ਸਮਝ ਵੱਧਦੀ ਹੈ, ਗੁਰੂ ਦੀ ਸਿੱਖਿਆ ਦੁਆਰਾ ਸਮਝ ਵੱਧਦੀ ਹੈ, ਉਵੇਂ ਉਵੇਂ ਉਹਨੂੰ ਆਨੰਦ ਮਿਲਦਾ ਹੈ ਜੋ ਪਹਿਲਾਂ ਮਾਇਆ ਦੇ ਪਦਾਰਥਾਂ ਵਿੱਚ ਨਹੀਂ ਸੀ ਮਿਲਦਾ। ਆਤਮਿਕ ਪੈਂਡੇ ਵਿੱਚ ਇਸ ਅਵਸਥਾ ਦਾ ਨਾਮ ਗਿਆਨ ਖੰਡ ਹੈ, ਜਿਹਦੀ ਆਪਾਂ ਹੁਣ ਗੱਲ ਕਰਨੀ ਹੈ। ਪਹਿਲਾਂ ਧਰਮ ਖੰਡ ਦੀ ਗੱਲ ਸਾਰੀ ਕੀਤੀ, ਹੁਣ ਗਿਆਨ ਖੰਡ ਉਸ ਤੋਂ ਅਗਲਾ ਸਟੈਪ ਆਉਂਦਾ ਹੈ। ਦੇਖੋ, ਧਰਮ ਖੰਡ ਦੀ ਗੱਲ ਕਰਨ ਵਾਸਤੇ ਤੇਤੀ ਪੌੜੀਆਂ ਲੱਗੀਆਂ ਤੇ ਅਗਲੀਆਂ ਚਾਰ ਅਵਸਥਾਵਾਂ ਦੀ ਗੱਲ ਕਰਨ ਵਾਸਤੇ ਕੇਵਲ ਤਿੰਨ ਪੌੜੀਆਂ ਹੀ ਬਹੁਤ ਨੇ। ਕਹਿਣ ਲੱਗੇ ਇਸ ਰਾਹੇ ਪੈ ਕੇ ਮਨੁੱਖ ਨਿਰਾ ਇੱਥੇ ਹੀ ਬਸ ਨਹੀਂ ਕਰ ਦਿੰਦਾ। ਜਦੋਂ ਕਿਸੇ ਇਸ ਰਸਤੇ ਤੇ ਚੱਲਦਾ ਅਧਿਆਤਮਿਕ ਮਾਰਗ ਤੇ, ਬਾਣੀ ਦੀ ਵਿਚਾਰ ਕਰਕੇ ਉਸ ਨੂੰ ਉਦਮ ਵੱਲ ਜਾਣ ਦੀ ਪ੍ਰੇਰਣਾ ਮਿਲਦੀ ਹੈ। ਨਿਰਾ ਅਕਲ ਨਾਲ ਸਮਝ ਲੈਣਾ ਕਾਫੀ ਨਹੀਂ। ਆਪਾਂ ਕੀ ਵੀ ਸਾਡੇ 'ਚ ਦਿਮਾਗ ਬੜਾ, ਅਸੀਂ ਸਮਝਦੇ ਹਾਂ ਗੱਲ ਨੂੰ। ਕਹਿਣ ਲੱਗੇ ਮਨ ਦਾ ਪਹਿਲਾ ਸੁਭਾਅ, ਪਹਿਲੀਆਂ ਭੈੜੀਆਂ ਆਦਤਾਂ ਇਹ ਨਿਰੀ ਸਮਝ ਨਾਲ ਨਹੀਂ ਹਟ ਸਕਦੀਆਂ। ਕੋਈ ਬੰਦਾ ਆਖੇ ਵੀ ਮੈਂ ਸਿਆਣਾ ਬਣ ਕੇ ਤੇ ਮਾੜੀਆਂ ਆਦਤਾਂ ਛੱਡ ਦੇਵਾਂ, ਚੇਤੇ ਰੱਖਣਾ ਆਪਦੇ ਦਿਮਾਗ ਦੇ ਬਲ ਤੇ। ਹੁਣ ਕਿਹੜਾ ਬੰਦਾ ਜਿਹੜਾ ਮਾੜਾ ਬਣਨ ਦਾ ਕਹਿੰਦਾ ਵੀ ਮੈਂ ਮਾੜਾ ਬਣਾ? ਇਸ ਪਹਿਲੀ ਘਾੜਤ ਨੂੰ, ਇਹਨਾਂ ਪਹਿਲੇ ਸੰਸਕਾਰਾਂ ਨੂੰ ਤੋੜ ਕੇ, ਪਹਿਲੀਆਂ ਆਦਤਾਂ ਨੂੰ ਤੋੜ ਕੇ ਅੰਦਰ ਨਵੀਂ ਘਾੜਤ ਘ ਜਿਹੜੀ ਉਹ ਘੜਨੀ ਸ਼ੁਰੂ ਹੋ ਜਾਂਦੀ ਹੈ।
ਅੰਦਰ ਉੱਚੀ ਸੁਰਤ ਵਾਲੇ ਸੰਸਕਾਰ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਨੇ। ਅੰਮ੍ਰਿਤ ਵੇਲੇ ਜਾਗਣ ਦਾ ਇਹ ਮਿਹਨਤ ਕਰਨੀ, ਇਸ ਤਰ੍ਹਾਂ ਦਾ ਮਸੱਕਤ ਘਾਲ ਜਿਹਨੂੰ ਕਹਿੰਦੇ ਆ, ਉਹ ਆਉਂਦਾ। ਗਿਆਨ ਖੰਡ ਵਿੱਚ ਅਪੜਿਆ ਹੋਇਆ ਮਨੁੱਖ ਜਿਵੇਂ ਜਿਵੇਂ ਇਹ ਮਿਹਨਤ ਕਰਦਾ ਹੈ, ਜਿਉਂ-ਜਿਉਂ ਗੁਰਮਤਿ ਵਾਲੀ ਨਵੀਂ ਘਾਲ ਘੱਲਦਾ ਹੈ, ਤਿਉਂ-ਤਿਉਂ ਉਹਦੇ ਮਨ ਨੂੰ ਮਾਨੋ ਸੋਹਣਾ ਰੂਪ ਚੜ੍ਹਦਾ ਹੈ। ਕਾਇਆ ਕੰਚਨ ਵਰਗੀ ਹੋ ਜਾਂਦੀ ਹੈ, ਸੋਨੇ ਵਰਗੀ। ਚਵੱਗਣ ਵੰਨ ਚੜ੍ਹਨ ਲੱਗ ਜਾਂਦਾ ਹੈ, ਚੌਗਣਾ ਰੰਗ ਚੜ੍ਹਦਾ ਹੈ, ਉੱਚੀ ਸੁਰਤ ਤੇ ਉੱਚੀ ਅਕਲ ਹੋ ਜਾਂਦੀ ਹੈ, ਮਨ ਵਿੱਚ ਜਾਗ ਆ ਜਾਂਦੀ ਹੈ, ਮਨ ਜਾਗ ਪੈਂਦਾ ਹੈ। ਮਨੁੱਖ ਨੂੰ ਦੇਵਤਿਆਂ ਤੇ ਸਿੱਧਾਂ ਵਾਲੀ ਸੋਝੀ ਆ ਜਾਂਦੀ ਹੈ, ਜਿਹੜੀ ਸੋਝੀ ਦੇਵੀ ਦੇਵਤਿਆਂ ਨੂੰ ਕਹਿੰਦੇ ਨੇ ਸੁਣਿਆ ਸਿੱਧ ਪੀਰ ਸੁਰਨਾਥ, ਉਹ ਗੱਲ ਮਨੁੱਖ ਨੂੰ ਦੇਵਤਿਆਂ ਵਾਲੀ ਸਿੱਧਾਂ ਵਾਲੀ ਸੋਝੀ ਪੈ ਜਾਂਦੀ ਹੈ। ਇਹ ਸਰਮਖੰਡ ਹੈ। ਬਸ ਫੇਰ ਕੀ, ਮਾਲਕ ਦੀ ਮਿਹਰ ਹੋ ਜਾਂਦੀ ਹੈ, ਅੰਦਰ ਅਕਾਲ ਪੁਰਖ ਬਲ ਭਰ ਦਿੰਦਾ ਹੈ, ਆਤਮਾ ਵਿਕਾਰਾਂ ਵੱਲ ਜਾਂਦੀ ਨਹੀਂ, ਬਾਹਰ ਵੀ ਸਭ ਥਾਈਂ ਉਹ ਪ੍ਰਮਾਤਮਾ ਹੀ ਪ੍ਰਮਾਤਮਾ ਦਿਸਦਾ ਹੈ। ਮਨ ਸਦਾ ਨਿਰੰਕਾਰ ਦੀ ਯਾਦ ਦੇ ਵਿੱਚ ਪਰੋਇਆ ਰਹਿੰਦਾ ਹੈ। ਉਹਨਾਂ ਨੂੰ ਫੇਰ ਜਨਮ ਮਰਨ ਦਾ ਕੋਈ ਭਉ ਨਹੀਂ ਰਹਿ ਜਾਂਦਾ। ਉਸ ਮਨੁੱਖ ਦੇ ਮਨ ਵਿੱਚ ਸਦਾ ਖਿੜਾਓ ਤੇ ਸਦਾ ਗਿਆਨ ਬਣਿਆ ਰਹਿੰਦਾ ਹੈ। ਇਹਨੂੰ ਫਿਰ ਕਰਮ ਖੰਡ ਕਹਿੰਦੇ ਨੇ, ਜਿਹੜੇ ਅੱਗੇ ਆਉਣੇ ਨੇ। ਅਕਾਲ ਪੁਰਖ ਦੀ ਮਿਹਰ ਦੇ ਪਾਤਰ ਬਣ ਕੇ ਜਿਵੇਂ ਜਿਵੇਂ ਪੰਜਵੇਂ ਖੰਡ ਵਿੱਚ ਜਾ ਕੇ ਮਨੁੱਖ ਪਹੁੰਚਦਾ ਹੈ, ਪੰਜਵੀਂ ਅਵਸਥਾ ਭਾਵ ਅਕਾਲ ਪੁਰਖ ਦੇ ਨਾਲ ਇੱਕ ਮਿੱਕ ਹੋਣ ਦੀ ਅਵਸਥਾ ਹੋ ਜਾਂਦੀ ਹੈ। ਧੁਰ ਉਸ ਜੋਤ ਦੀ ਹਜ਼ੂਰੀ ਵਿੱਚ ਅੱਪੜ ਜਾਂਦੇ ਨੇ ਤੇ ਜੋ ਸਾਰਿਆਂ ਜੀਆਂ ਦੀ ਸੰਭਾਲ ਕਰਦਾ ਹੈ ਤੇ ਜਿਸ ਦਾ ਹੁਕਮ ਸਾਰੇ ਵਰਤ ਰਿਹਾ, ਜਿਹਨੂੰ ਸੱਚ ਖੰਡ ਕਹਿੰਦੇ ਨੇ। ਹੁਣ ਆਓ ਆਪਾਂ ਥੋੜ੍ਹਾ ਜਿਹਾ ਆਪਾਂ ਇਹਨਾਂ ਪੰਕਤੀਆਂ ਦੇ ਅਰਥਾਂ ਵੱਲ ਚੱਲੀਏ। ਗਿਆਨ ਖੰਡ ਕਾ ਆਖੋ ਕਰਮ, ਕਹਿਣ ਲੱਗੇ ਕਿ ਗਿਆਨ ਖੰਡ ਦੀਆਂ ਗੱਲਾਂ ਹੁਣ ਅੱਗੇ ਚੱਲਣ ਲੱਗੀਆਂ ਨੇ। ਹੁਣ ਅਗਲਾ ਬਚਨ ਹੈ, ਕੇਤੇ ਪਵਨ ਪਾਣੀ ਬੈਸੰਤਰ ਕੇਤੇ ਕਾਨ ਮਹੇਸ਼। ਇਸ ਅਵਸਥਾ ਵਿੱਚ ਅਕਾਲ ਪੁਰਖ ਦੀ ਰਚਨਾ ਵਿੱਚ ਕਈ ਪ੍ਰਕਾਰ ਦੇ ਪੌਣ, ਪਾਣੀ, ਅਗਨੀ, ਕਈ ਕ੍ਰਿਸ਼ਨ, ਕਈ ਸ਼ਿਵ। ਮਨੁੱਖ ਨੂੰ ਪਤਾ ਲੱਗਦਾ ਕਿ ਕੋਈ ਅੱਗ ਵੀ ਇੱਕ ਤਰ੍ਹਾਂ ਦੀ ਨਹੀਂ। ਹੁਣ ਅੱਗ ਬੰਦਾ ਕਹਿੰਦਾ ਜੀ ਅੱਗ ਤੇ ਇੱਕ ਤਰ੍ਹਾਂ ਦੀ ਹੈ, ਚੇਤੇ ਰੱਖਣਾ ਨਹੀਂ, ਮਾਤਾ ਦੇ ਪੇਟ ਦੀ ਅਗਨ ਅਲੱਗ ਹੈ, ਉਸ ਵਿੱਚ ਬੱਚੇ ਨੂੰ ਸੇਕ ਨਹੀਂ ਲੱਗਦਾ। ਬਾਹਰ ਦੀ ਅਗਨ ਅਲੱਗ ਹੈ, ਇਸ ਤੋਂ ਅੱਗੇ ਚੁੱਲ੍ਹੇ ਦੀ ਅਲੱਗ ਅਗਨ ਅਲੱਗ ਹੈ, ਕਿਸੇ ਦੇ ਖੇਤ ਵਿੱਚ ਬਲਦੀ ਅਗਨ ਅਲੱਗ ਹੈ। ਇਸੇ ਤਰ੍ਹਾਂ ਪਵਨ ਵੀ ਕਿੰਨੇ ਤਰ੍ਹਾਂ ਦੀ ਹੈ, ਕੋਈ ਨਾਈਟ੍ਰੋਜਨ, ਕੋਈ ਆਕਸੀਜਨ, ਕੋਈ ਹਾਈਡਰੋਜਨ। ਪਾਣੀ ਵੀ ਬੜੇ ਤਰ੍ਹਾਂ ਦੇ ਨੇ। ਚੇਤੇ ਰੱਖਣਾ, ਸਤਿਗੁਰਾਂ ਨੇ ਆਖਿਆ ਕਿ ਇਹਨਾਂ ਚੀਜ਼ਾਂ ਦੇ ਨਾਲ ਮਨੁੱਖ ਨੂੰ ਗਿਆਨ ਆਉਂਦਾ ਹੈ ਕਿ ਕੁਦਰਤ ਨੇ ਅੱਗੇ ਦੀ ਅੱਗੇ ਕਿੰਨਾ ਕੁਝ ਬਣਾਇਆ। ਕੇਤੇ ਬਰਮੇ ਘਾੜਤ ਘੜੀਐ ਰੂਪ ਰੰਗ ਕੇ ਵੇਸ। ਕਈ ਬਰਮੇ ਪੈਦਾ ਕੀਤੇ ਜਿਨ੍ਹਾਂ ਨੇ ਕਈ ਰੂਪ, ਕਈ ਰੰਗ ਤੇ ਕਈ ਵੇਸ ਨੇ। ਮਨੁੱਖ ਨੂੰ ਪਤਾ ਲੱਗਦਾ ਵੀ ਕੋਈ ਇੱਕ ਬਰਮਾ ਨਹੀਂ, ਅਕਾਲ ਪੁਰਖ ਨੇ ਤੇ ਇਸ ਸਿਰਜਣਹਾਰ ਸ੍ਰਿਸ਼ਟੀ ਨੂੰ ਸਿਰਜਣ ਵਾਸਤੇ ਪਤਾ ਨਹੀਂ ਕਿੰਨੇ ਹੀ ਬ੍ਰਹਮੇ ਬਣਾਏ ਨੇ।
ਜੋ ਨਿਤ ਘਾੜਤਾਂ ਘੜ ਰਹੇ ਨੇ। ਕੇਤੀਆਂ ਕਰਮ ਭੂਮੀ ਮੇਰ ਕੇਤੇ, ਕੇਤੇ ਧੂ ਉਪਦੇਸ਼। ਕੇਤੀਆ ਦਾ ਮਤਲਬ ਹੈ ਕਈ, ਬੇਅੰਤ। ਕਰਮ ਭੂਮੀ ਦਾ ਮਤਲਬ ਹੈ ਕੰਮ ਕਰਨ ਦੀਆਂ ਭੂਮੀਆਂ, ਧਰਮ ਧਰਤੀਆਂ, ਜਿੱਥੇ ਮਨੁੱਖ ਕੰਮ ਕਰਦਾ ਹੈ, ਕਰਮ ਕਮਾਉਂਦਾ ਹੈ। ਮੇਰ ਦਾ ਮਤਲਬ ਹੈ ਪਰਬਤ, ਧੂ ਦਾ ਮਤਲਬ ਹੈ ਧਰੂ ਭਗਤ, ਉਪਦੇਸ਼ ਦਾ ਮਤਲਬ ਹੈ ਉਹਨਾਂ ਧਰੂ ਭਗਤਾਂ ਦੇ ਉਪਦੇਸ਼। ਕਹਿਣ ਲੱਗੇ ਅਕਾਲ ਪੁਰਖ ਦੀ ਕੁਦਰਤ ਵਿੱਚ ਬੇਅੰਤ ਧਰਤੀਆਂ ਨੇ, ਬੇਅੰਤ ਪਰਬਤ ਨੇ, ਬੇਅੰਤ ਹੀ ਧਰੂ ਭਗਤ ਨੇ ਤੇ ਉਹਨਾਂ ਦੇ ਬੇਅੰਤ ਉਪਦੇਸ਼ ਨੇ। ਕੋਈ ਇੱਕ ਅੱਧੇ ਦੀ ਗੱਲ ਨਹੀਂ। ਕਹਿਣ ਲੱਗੇ ਪ੍ਰਮਾਤਮਾ ਨੇ ਬੇਅੰਤ ਚੀਜ਼ਾਂ ਸਾਜੀਆਂ ਨੇ ਜਿਸ ਦੀ ਗਿਣਤੀ ਕੋਈ ਨਹੀਂ। ਅਗਲਾ ਬਚਨ ਹੈ, ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ। ਬੇਅੰਤ ਇੰਦਰ ਦੇਵਤੇ, ਬੇਅੰਤ ਚੰਦਰਮਾ। ਵੇਖੋ ਅੱਜ ਕਹਿੰਦੇ ਨਾ ਬੇਅੰਤ ਚੰਦਰਮਾ ਦੀ ਗੱਲ ਆਈ ਹੈ। ਇਹ ਹੁਣ ਸਾਇੰਸ ਨੇ ਦੱਸਿਆ ਵੀ ਚੰਦਰਮਾ ਤੇ ਬਹੁਤ ਜ਼ਿਆਦੇ ਨੇ, ਧਰਤੀ ਦੇ ਦੁਆਲੇ ਇੱਕ ਹੈ, ਬਾਕੀ ਤੇ ਪਤਾ ਹੀ ਨਹੀਂ ਕਿੰਨੇ ਨੇ। ਸਾਰੇ ਗ੍ਰਹਿਾਂ ਦੇ ਆਸੇ-ਪਾਸੇ ਚੱਕਰ ਕੱਟ ਰਹੇ ਨੇ, ਛੋਟੇ-ਛੋਟੇ ਉਹਨਾਂ ਦੇ ਉਪਗ੍ਰਹਿ ਲਾ ਲਓ ਜਾਂ ਜੋ ਵੀ ਛੋਟੇ-ਛੋਟੇ ਨੇ, ਚੰਦਰਮਾ ਕਹਿੰਦੇ ਆ, ਬੇਅੰਤ ਨੇ, ਬੇਅੰਤ ਸੂਰਜ ਨੇ ਤੇ ਬੇਅੰਤ ਹੀ ਤਾਰੇ ਮੰਡਲ, ਇਹ ਖੰਡ ਬ੍ਰਹਿਮੰਡ ਨੇ ਜੋ ਚੱਕਰ ਕੱਟ ਰਹੇ ਨੇ। ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ। ਕਹਿਣ ਲੱਗੇ ਬੇਅੰਤੀ ਸਿੱਧ ਨੇ, ਬੇਅੰਤੀ ਬੁੱਧ ਅਵਤਾਰ, ਇੱਕ ਨਾ ਮਹਾਤਮਾ ਬੁੱਧ ਹੋਏ ਨੇ ਪਹਿਲਾਂ, ਬੇਅੰਤ ਨੇ ਉਸ ਤਰ੍ਹਾਂ ਦੇ, ਬੇਅੰਤ ਨਾਥ ਨੇ, ਬੇਅੰਤ ਦੇਵੀਆਂ ਪਹਿਰਾਵੇ, ਦੇਵੀ ਦੇਵਤੇ, ਕੋਈ ਇੱਕ ਅੱਧੇ ਦੀ ਤਾਂ ਗੱਲ ਹੀ ਨਹੀਂ। ਸਤਿਗੁਰਾਂ ਨੇ ਆਖਿਆ ਅਕਾਲ ਪੁਰਖ ਨੇ ਸਾਰਾ ਕੁਝ ਹੀ ਬੇਅੰਤ ਸਾਜਿਆ। ਕੇਤੇ ਦੇਵ ਦਾਨਵ ਮੁਨ ਕੇਤੇ, ਕੇਤੇ ਰਤਨ ਸਮੁੰਦ। ਅਕਾਲ ਪੁਰਖ ਦੀ ਇਸ ਰਚਨਾ ਦੇ ਵਿੱਚ ਬੇਅੰਤ ਦੇਵਤੇ, ਬੇਅੰਤ ਦੈਂਤ, ਚੰਗਾ ਕਰਨ ਵਾਲੇ ਵੀ ਬੇਅੰਤ ਨੇ, ਮਾੜੇ ਵਾਲੇ ਵੀ ਬੇਅੰਤ ਨੇ। ਬੇਅੰਤ ਮੁਨੀ ਨੇ, ਬੇਅੰਤ ਪ੍ਰਕਾਰ ਦੇ ਰਤਨ ਰਤਨ ਰਤਨਾਂ ਦੇ ਸਮੁੰਦਰ ਨੇ, ਹੀਰੇ ਮੋਤੀ। ਕਹਿਣ ਲੱਗੇ ਬੜਾ ਕੁਝ ਪ੍ਰਮਾਤਮਾ ਨੇ ਸਾਜਿਆ ਜੀ। ਕੇਤੀਆ ਖਾਣੀ ਕੇਤੀਆ ਬਾਣੀ, ਕੇਤੇ ਪਾਤ ਨਰਿੰਦ। ਸਤਿਗੁਰਾਂ ਨੇ ਫਰਮਾਨ ਕੀਤਾ ਕਿ ਜੀਵ ਰਚਨਾ ਦੀਆਂ ਬੇਅੰਤ ਖਾਣੀਆਂ ਨੇ। ਹੁਣ ਚਾਰ ਖਾਣੀਆਂ ਦਾ ਵਰਣਨ ਤੇ ਆਪਾਂ ਕਰਦੇ ਹਾਂ, ਚਲੋ ਜਿਹੜੀਆਂ ਆਪਣੇ ਸਾਹਮਣੇ ਪ੍ਰਤੱਖ ਨੇ, ਅੰਡਜ ਜੇਰਜ ਸੇਤਜ ਉਤਭੁਜ, ਉਹਨਾਂ ਦਾ ਇੱਕ ਦਿਨ ਆਪਾਂ ਅਰਥ ਵੀ ਕੀਤੇ ਸਨ। ਸਤਿਗੁਰਾਂ ਨੇ ਆਖਿਆ ਕੇਵਲ ਇਹ ਚਾਰ ਨਹੀਂ, ਇਸ ਤੋਂ ਇਲਾਵਾ ਵੀ ਬੇਅੰਤ ਤਰੀਕੇ ਨੇ ਜੀਵਾਂ ਨੂੰ ਅੱਗੇ ਪੈਦਾ ਕਰਨ ਦੇ। ਠੀਕ ਹੈ, ਇਸ ਪਲੈਨਟ 'ਚ ਚਾਰ ਹੋ ਸਕਦੇ ਨੇ, ਬਾਕੀ ਕੀ ਪਤਾ ਕਿੱਥੇ ਕਿੱਥੇ ਕੀ ਕੁਝ ਬਣ ਰਿਹਾ। ਬੇਅੰਤ ਖਾਣੀਆਂ ਨੇ, ਕੇਤੀਆ ਬਾਣੀ, ਬੇਅੰਤ ਉਹਨਾਂ ਦੀਆਂ ਬੋਲੀਆਂ ਨੇ। ਹੁਣ ਹਰ ਇੱਕ ਜੀਵ ਦੀ ਆਪਦੀ ਬੋਲੀ ਹੈ।
ਕੇਤੇ ਪਾਤ ਨਰਿੰਦ, ਪਾਤ ਦਾ ਮਤਲਬ ਹੈ ਪਾਤਸ਼ਾਹ ਤੇ ਨਰਿੰਦ ਦਾ ਮਤਲਬ ਹੈ ਰਾਜੇ। ਕਹਿਣ ਲੱਗੇ ਬੇਅੰਤ ਪਾਤਸ਼ਾਹ, ਬੇਅੰਤ ਰਾਜੇ, ਬੇਅੰਤੀ ਬੇਅੰਤ ਸਾਜਿਆ ਜੀ। ਤੇ ਅਖੀਰਲਾ ਬਚਨ ਹੈ, ਕੇਤੀਆ ਸੁਰਤੀ ਸੇਵਕ ਕੇਤੇ, ਨਾਨਕ ਅੰਤ ਨ ਅੰਤ। ਸਤਿਗੁਰ ਜੀ ਫਰਮਾਨ ਕਰਦੇ ਨੇ, ਬੇਅੰਤ ਪ੍ਰਕਾਰ ਦੇ ਧਿਆਨ ਨੇ ਜੋ ਜੀਵ ਮਨ ਦੁਆਰਾ ਲਾਉਂਦੇ ਨੇ, ਬੇਅੰਤ ਉਹਨਾਂ ਦੇ ਸੇਵਕ ਨੇ। ਨਾਮ ਜਪਣ ਦੇ ਤਰੀਕੇ ਵੀ ਬੇਅੰਤ ਬੇਅੰਤ ਨੇ, ਉਹ ਵੀ ਇੱਕ ਤਰੀਕਾ ਨਹੀਂ, ਹਰ ਇੱਕ ਜੀਵ ਆਪਦੇ ਤਰੀਕੇ ਨਾਲ ਨਾਮ ਜਪਦੇ ਜੀ। ਇਸ ਕਰਕੇ ਭਾਈ ਕਹਿਣ ਲੱਗੇ ਨਾਨਕ ਅੰਤ ਨਾ ਅੰਤ, ਪਰਮਾਤਮਾ ਦੀ ਰਚਨਾ ਦੀ ਕਿਸੇ ਵੀ ਚੀਜ਼ ਦਾ ਭੇਦ ਦਾ ਅੰਤ ਪਾਇਆ ਨਹੀਂ ਜਾ ਸਕਦਾ, ਉਹ ਬੇਅੰਤ ਹੈ। ਸਤਿਗੁਰ ਜੀ ਫਰਮਾਨ ਕਰਦੇ ਨੇ, ਮਨੁੱਖ ਜਨਮ ਦੇ ਫਰਜ਼ ਧਰਮ ਦੀ ਸਮਝ ਪਿਆ ਮਨੁੱਖ ਦਾ ਮਨ ਬੜਾ ਵਿਸ਼ਾਲ ਹੋ ਜਾਂਦਾ ਹੈ। ਪਹਿਲਾਂ ਧਰਮਖੰਡ ਦੀ ਗੱਲ, ਪਹਿਲਾਂ ਇੱਕ ਨਿੱਕੇ ਜਿਹੇ ਟੱਬਰ ਤੇ ਸਵਾਰਥ ਵਿੱਚ ਬੱਝਾ ਸੀ ਵੀ ਮੈਂ ਸ਼ਾਇਦ ਆਪਣੇ ਟੱਬਰ ਨੂੰ ਹੀ ਪਾਲਣ ਵਾਸਤੇ ਆਇਆ ਧਰਤੀ ਤੇ, ਆਪਦੇ ਬੱਚੇ ਹੀ ਪਾਲਣੇ ਨੇ। ਬੜੇ ਲੋਕ ਇਸੇ ਤਕਰੀਬਨ ਲੋਕ ਇਹ ਇਸ ਚੱਕਰ 'ਚ ਹੀ ਨੇ ਵੀ ਆਪਦੇ ਬੱਚੇ ਪਾਲੋ ਜੀ, ਦੂਜੇ ਗੁਆਂਢੀ ਦੇ ਬੱਚੇ ਭਾਵੇਂ ਭੁੱਖੇ ਮਰ ਜਾਣ। ਕਹਿਣ ਲੱਗੇ ਇਹ ਕੋਈ ਧਰਮ ਥੋੜ੍ਹੀ ਹੈ, ਨਾਲ ਪੂਜਾ ਪਾਠ ਵੀ ਕਰੀ ਜਾਂਦਾ ਹੈ, ਨਾਲ ਕੇਵਲ ਆਪਣੇ ਪਰਿਵਾਰ ਤੱਕ ਸੀਮਤ। ਕਹਿਣ ਲੱਗੇ ਬਿਲਕੁਲ ਇਹ ਕੋਈ ਧਰਮ ਨਹੀਂ। ਸਤਿਗੁਰ ਜੀ ਕਹਿਣ ਲੱਗੇ ਪਹਿਲਾਂ ਤੇ ਧਰਮ ਦੀ ਸੋਝੀ ਲਓ ਵੀ ਸਾਰੀ ਦੁਨੀਆ ਹੀ ਇੱਕ ਪਰਿਵਾਰ, ਇੱਕ ਘਰ ਹੈ, ਦੁਨੀਆ ਦਾ ਹਰ ਇੱਕ ਜੀਵ ਉਸ ਦੇ ਪਰਿਵਾਰ ਦਾ ਮੈਂਬਰ ਹੈ। ਉਸ ਤੋਂ ਅੱਗੇ ਕਹਿਣ ਲੱਗੇ ਕਿ ਜਦੋਂ ਮਨੁੱਖ ਇਸ ਤੰਗਦਿਲੀ ਵਿੱਚੋਂ ਬਾਹਰ ਨਿਕਲਦਾ ਹੈ, ਗਿਆਨ ਖੰਡ ਵਿੱਚ ਆ ਜਾਂਦਾ ਹੈ, ਤੇ ਉਹਨੂੰ ਪਤਾ ਲੱਗਦਾ ਕਿ ਬੇਅੰਤ ਪ੍ਰਭੂ ਦਾ ਕੀ ਪੈਦਾ ਕੀਤਾ ਹੋਇਆ ਇਹ ਬੇਅੰਤ ਜਗਤ ਇੱਕ ਬੇਅੰਤ ਵੱਡਾ ਟੱਬਰ ਹੈ, ਜਿਸ ਵਿੱਚ ਬੇਅੰਤ ਕ੍ਰਿਸ਼ਨ ਨੇ, ਬੇਅੰਤ ਵਿਸ਼ਨੂੰ ਨੇ, ਬੇਅੰਤ ਬ੍ਰਹਮੇ ਨੇ, ਬੇਅੰਤ ਧਰਤੀਆਂ ਨੇ। ਇਸ ਗਿਆਨ ਦੀ ਬਰਕਤ ਨਾਲ ਬੰਦੇ ਦੀ ਤੰਗਦਿਲੀ ਜਿਹੜੀ ਹੈ ਉਹ ਹਟ ਜਾਂਦੀ ਹੈ। ਇਸ ਦੇ ਅੰਦਰ ਸਾਰੇ ਜਗਤ ਲਈ ਪਿਆਰ ਦੀ ਇੱਕ ਲਹਿਰ ਚੱਲ ਕੇ ਤੇ ਖੁਸ਼ੀ-ਖੁਸ਼ੀ ਬਣੀ ਰਹਿੰਦੀ ਹੈ ਤੇ ਮਨੁੱਖ ਸਾਰੇ ਜਗਤ ਨੂੰ ਆਪਣੇ ਪਰਿਵਾਰ ਦੀ ਤਰ੍ਹਾਂ, ਆਪਣੇ ਘਰ ਦੀ ਤਰ੍ਹਾਂ, ਆਪਣੇ ਜੀਆਂ ਦੀ ਤਰ੍ਹਾਂ ਜਾਣ ਕੇ ਤੇ ਬੜੇ ਪਿਆਰ ਦੇ ਨਾਲ ਇਸ ਧਰਤੀ ਤੇ ਜੀਵਨ ਬਤੀਤ ਕਰਦਾ ਹੈ। ਤੇ ਨਾਲ ਕਹਿਣ ਲੱਗੇ ਕਿ ਅਗਲੀ ਦਰਗਾਹ ਵਿੱਚ ਵੀ ਸਤ ਸਤਿਗੁਰ ਦੇ ਚਰਨਾਂ ਵਿੱਚ ਵੀ ਮਨੁੱਖ ਜਿਹੜਾ ਹੈ ਉਹ ਆਪਣਾ ਉਜਲਾ ਮੁਖ ਲੈ ਕਰਕੇ ਜਾਂਦਾ ਹੈ। ਇਸ ਤੋਂ ਬਾਅਦ ਇਹ ਗਿਆਨ ਖੰਡ ਦੀ ਗੱਲ ਆ ਗਈ। ਇਸ ਤੋਂ ਬਾਅਦ ਸਰਮ ਖੰਡ ਦੀ ਗੱਲ ਜਿਹੜੀ ਹੈ ਉਹ ਚੱਲਣੀ ਹੈ, ਉਸ ਪੌੜੀ ਦੇ ਨਾਲ ਆਪਾਂ ਸ਼ਾਮ ਨੂੰ ਜੁੜਨਾ।